ਇਹਨਾਂ ਨਾਲ ਸ਼ੌਂਕ 'ਚ ਇਹਨਾਂ ਨਾਲ ਜੁੜੇ ਆ। ਇਸੇ ਕਿੱਤੇ ਨੇ ਸਾਨੂੰ ਬਹੁਤ ਕੁਝ ਦਿੱਤਾ ਰੱਬ ਦੀ ਕਿਰਪਾ ਨਾਲ। ਬਰੀਡ ਵੀ ਚੰਗੀ ਰੱਖੀ ਆ। 45,000 ਰੁਪਈਆ ਮੰਨ ਕੇ ਚੱਲੋ, 5000 ਆਪਾਂ ਜੇ ਭੇਡ ਦਾ ਖਰਚਾ ਵੀ ਕੱਢ ਦਈਏ ਤਾਂ ਵੀ 40,000 ਰੁਪਈਆ ਆਪਾਂ ਨੂੰ ਸਾਲ ਦਾ ਭੇਡ
ਜਾਣੀ ਇੱਕ ਭੇਡ 40,000 ਛੱਡਦੀ ਆ।
ਆਹ ਛੱਡਦੀ ਆ, ਮੌਜ ਨਾਲ ਛੱਡਦੀ ਆ ਤੇ ਨਜ਼ਾਰੇ ਵੱਖਰੇ ਆ ਬਾਈ। ਤੇ ਅਸੀਂ ਤਾਂ ਇਹਨਾਂ ਨੇ ਰੱਬ ਨੇ ਬਹੁਤ ਕੁਝ ਦਿੱਤਾ, ਕਰਮ ਵਾਲਿਆਂ ਨੇ ਪੁੱਤਰ ਜਾਤ ਆ।
ਭੇਡਾਂ ਰੱਖੀਆਂ ਹੋਣ, ਉਹਨਾਂ ਨੂੰ ਕਹਿ ਦਿੰਦੇ ਭੇਡਾਂ ਵਾਲੇ ਵੱਜਦੇ ਆ, ਹਨਾ?
ਅੱਗੇ ਕਹਿੰਦੇ ਭੇਡਾਂ ਵਾਲੇ ਨੂੰ ਸਾਕ ਨਹੀਂ ਹੁੰਦਾ।
ਹਾਂ।
ਹੁਣ ਤਾਂ ਸਾਡੇ, ਹੁਣ ਤੈਨੂੰ ਦੱਸਦਾ ਵੀ ਦੋ ਵਾਰੀ ਮੁੰਡੇ ਭੈਣ ਹੁਣ ਦੁਬਾਰੇ ਫੇਰ ਕਹਿੰਦੇ ਭਲਾ ਵਿਆਹ ਕਰਾ ਲਓ।
ਆਪਾਂ ਦੇਖਦੇ ਹਾਂ ਬਾਈ, ਕਈ ਵਾਰੀ ਹੁੰਦਾ ਵੀ ਪੁਰਾਣੇ ਬੰਦਿਆਂ ਨੂੰ ਦੇਖਦੇ ਜਿਹੜੇ ਭੇਡਾਂ ਬੱਕਰੀਆਂ ਚਾਰਦੇ ਆ, ਉਹ ਬਹੁਤਾ ਕੁਝ ਬਣਾ ਨਹੀਂ ਪਾਏ।
ਹਾਂਜੀ, ਹਾਂਜੀ। ਉਹ ਬਣਾ ਫਿਰ ਮਤਲਬ ਜਿਵੇਂ ਖਰਚਾ ਨਹੀਂ ਕਰਨਾ ਜਾਂ ਕਿਸੇ ਜਾਨਵਰ ਨੂੰ ਸਾਂਭਣਾ ਨਹੀਂ ਜਾਂ ਕਿਸੇ ਜਾਨਵਰ ਨੂੰ ਕਿਸੇ ਬਰੀਡ ਤੇ ਨਹੀਂ ਲਿਆਉਣਾ, ਉਹਨਾਂ ਨੂੰ ਮਤਲਬ ਬਸ ਹੁਣ ਜਾਂ 5-4 ਹਜ਼ਾਰ ਨੂੰ ਝੜਕਾਈ ਨੂੰ ਲੇਲਾ ਉਹਨਾਂ ਨੇ ਵੇਚਣਾ।
ਹਾਂ, ਹਾਂ।
ਜੇ ਹੁਣ ਮਤਲਬ ਕਿੱਥੇ ਆਪਾਂ ਬਰੀਡ ਦਾ ਕੰਮ ਕਰਾਂਗੇ, ਇਹੀ ਲੇਲਾ ਅਸੀਂ ਹੁਣ 18-20 ਹਜ਼ਾਰ ਤੋਂ ਉੱਪਰ ਉੱਪਰ ਵੇਚਦੇ ਆ। ਜਿਹਨੇ ਸ਼ੁਰੂ ਕਰਨਾ ਕੰਮ, 10-20 ਪਸ਼ੂਆਂ ਤੋਂ ਕਰੋ, 2 ਸਾਲ ਦੇ ਵਿੱਚ ਵਿੱਚ 35-40 ਪਸ਼ੂ ਬਣ ਜਾਂਦੇ ਆ।
ਅੱਛਾ, ਫਿਰ ਇਹਨਾਂ ਦੀ ਗੌਰ ਕਿੰਨੀ ਕੁ ਕਰਨੀ ਪੈਂਦੀ ਹੈ ਜੀ ਇਹਨਾਂ ਦੀ?
ਗੌਰ ਤਾਂ ਜੀ ਦੇਖੋ, ਬਾਹਲੀ ਐਡੀ ਲੰਮੀ ਚੌੜੀ ਵੀ ਹੈ ਨਹੀਂ, ਤੇ ਬਸ ਇਹਨਾਂ ਦੀ ਜਿੰਨੀ ਗੌਰ ਰੱਖਾਂਗੇ ਉਨਾ ਹੀ ਆਪਾਂ ਨੂੰ ਫਾਇਦਾ ਰਹਿਣੀ ਹੈ।
ਹੁਣ ਜਿਵੇਂ ਆਹ ਇੱਥੇ ਖੜਾ ਆਹ ਭੇਡ, ਇਹ ਕਿੰਨੇ ਕੁ ਟਾਈਮ ਦੀ ਹੋਊਗੀ ਇਹ?
ਇਹ ਮਤਲਬ ਆਹ ਤਾਂ ਹੈਗਾ 1.5 ਕੁ ਮਹੀਨੇ ਦਾ ਬੱਚਾ।
ਅੱਛਾ, ਇਹ 1.5 ਮਹੀਨੇ।
ਹਾਂ, ਆਹ 3, 4, 4.5 ਮਹੀਨਿਆਂ ਦੀ ਆ।
ਇਹ ਤਾਂ ਐਂ ਲੱਗਦਾ ਜਿਵੇਂ ਕੋਈ ਹੋਰ ਖੁਰਾਕ ਚਾਰੀ ਹੁੰਦੀ ਹੈ ਇਹਨਾਂ ਨੂੰ ਵੀ।
ਦਾਣੇ ਦੱਪਿਆ ਨਾ, ਬਾਕੀ ਦੁੱਧ ਤੇ ਨਸਲ ਆ।
ਭੇਡਾਂ ਰੱਖ ਕੇ ਤੁਸੀਂ ਬਣਾਇਆ ਕੀ ਕੀ ਆ, ਜੇ ਆਪਾਂ ਗਿਣਨਾ ਹੋਵੇ ਵੀ ਕਿੱਥੇ ਕੁ, ਹਨਾ, ਤੁਸੀਂ ਪਹੁੰਚੇ ਹੋ ਇਹਨਾਂ ਜ਼ਰੀਏ?
ਅਸੀਂ ਦੇਖੋ ਜੀ, ਪਹਿਲਾਂ ਤਾਂ ਆਪਦਾ ਮਤਲਬ ਗਰੀਬੀ ਦਾ ਵਾ ਸੀਗਾ ਪੂਰਾ, ਬੁੱਢੇ ਦਾ ਤੁਹਾਨੂੰ ਪਤਾ ਹੀ ਹੈ ਕੰਮ।
ਹਾਂ।
ਉਸ ਤੋਂ ਬਾਅਦ ਅਸੀਂ ਮਹਾਰਾਜ ਦੀ ਕਿਰਪਾ ਨਾਲ ਆਪਦਾ ਸਾਰਾ ਕੁਝ ਜਵਾਕਾਂ ਦਾ ਕਰਿਆ। ਜਗ੍ਹਾ ਵੀ ਲਈ ਆ। ਜਗ੍ਹਾ ਪਾਈ ਵੀ ਆ। 5-7 ਕਿੱਲੇ ਆਪਣੇ ਜਵਾਕਾਂ ਕੋਲੇ ਆਪਦੇ ਆ, 15-20 ਕਿੱਲੇ ਮਾਮਲੇ ਤੇ ਲਈ ਦੇ ਆ। ਤੇ ਬਾਕੀ ਆਪਦਾ ਪੂਰਾ ਸੌਖਾ, ਕਿਸੇ ਤੋਂ ਆਪਾਂ 2 ਰੁਪਈਏ ਲੈਣੇ ਆ, ਕਿਸੇ ਤੋਂ ਦੇਣੇ ਨਹੀਂ। ਤੇ ਮੌਜ ਕਰੀਦੀ ਆ।
ਕਿੱਥੋਂ ਕਿੱਥੋਂ ਫਿਰ ਆਉਂਦੇ ਨੇ ਤੁਹਾਡੇ ਕੋਲੇ ਜੀ ਇਹਦੇ ਬਰੀਡ ਲੈਣ ਤੁਹਾਡੀ?
ਬਰੀਡ ਮੇਰੇ ਕੋਲੇ ਬੱਚੇ ਕੋਈ ਜੰਮੂ ਤੋਂ, ਕਸ਼ਮੀਰ ਤੋਂ, ਮਲੇਰਕੋਟਲਾ ਤੇ ਆਏ ਆਸੇ ਪਾਸੇ ਤੋਂ ਬਹੁਤ, ਇੱਧਰ ਸੋਨੀਪਤ ਤੇ ਪਾਣੀਪਤ ਦੇ ਬੰਦੇ ਆਏ।
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਦੋਸਤੋ, ਪਸ਼ੂ ਸਾਡੇ ਮਨੁੱਖਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਅਹਿਮੀਅਤ ਰੱਖਦੇ ਆ। ਪਸ਼ੂ ਜਿੱਥੇ ਸਾਡੇ ਕਈ ਵਾਰੀ ਪੈਸੇ ਦੇ ਤੌਰ ਤੇ ਕੰਮ ਆਉਂਦੇ ਆ, ਉੱਥੇ ਨਾਲ ਨਾਲ ਪਸ਼ੂ ਸਾਡੇ ਬੰਦਿਆਂ ਲਈ, ਆਮ ਇਨਸਾਨਾਂ ਲਈ ਕਈ ਵਾਰੀ ਉਹ ਮਾਨਸਿਕ ਸੰਤੁਸ਼ਟੀ ਵੀ ਦਿੰਦੇ ਆ। ਪਸ਼ੂਆਂ ਨੂੰ ਦੇਖ ਕੇ ਬੰਦੇ ਦਾ ਮਨ ਖੁਸ਼ ਹੋ ਜਾਂਦਾ, ਜਾਨਵਰ ਪੰਛੀਆਂ ਨੂੰ ਦੇਖ ਕੇ ਮਨ ਖੁਸ਼ ਹੋ ਜਾਂਦਾ। ਤਾਂ ਜਿੱਥੇ ਪਸ਼ੂ ਸਾਡੇ ਅੰਗ ਬਣੇ ਹੋਏ ਨੇ, ਕਹਿ ਲਈਏ ਵੀ ਜੀਵਨ ਦਾ ਸਹਾਇਕ ਅੰਗ ਨੇ, ਪਸ਼ੂ ਧਨ ਆ ਸਾਡਾ, ਉੱਥੇ ਆਪਾਂ ਦੇਖਦੇ ਹਾਂ ਕਿ ਮੱਝਾਂ, ਗਾਵਾਂ, ਘੋੜਿਆਂ ਦਾ ਜ਼ਿਕਰ ਬਹੁਤ ਜ਼ਿਆਦਾ ਹੁੰਦਾ, ਬੱਕਰੀਆਂ ਦਾ ਜ਼ਿਕਰ ਹੁੰਦਾ, ਪਰ ਅਕਸਰ ਦੇਖਦੇ ਹਾਂ ਭੇਡਾਂ ਦਾ ਜ਼ਿਕਰ ਬਹੁਤ ਘੱਟ ਹੁੰਦਾ ਕਿ ਭੇਡਾਂ ਜਿਹੜੀਆਂ ਉਹਨਾਂ ਦੇ ਜ਼ਰੀਏ ਵੀ ਕਮਾਈ ਚੰਗੀ ਕੀਤੀ ਜਾ ਸਕਦੀ ਹੈ। ਤਾਂ ਅੱਜ ਅਸੀਂ ਇੱਕ ਕਹਾਣੀ ਇਹੋ ਜਿਹੀ ਲੈ ਕੇ ਆਏ ਹਾਂ ਤੁਹਾਡੇ ਅੱਗੇ।
ਇਹ ਬਾਈ ਹੁਣਾਂ ਦਾ ਨਾਮ ਆ ਦਰਸ਼ਨ, ਉਹਨਾਂ ਨੂੰ ਦਰਸ਼ੀ ਕਹਿ ਦਿੰਦੇ ਆ। ਪਿੰਡ ਉਹਨਾਂ ਦਾ ਲੱਖਾ, ਜਿਹੜੇ ਕਿ ਪੰਜਾਬ ਦੇ ਵਿੱਚ ਮਸ਼ਹੂਰ ਨੇ ਭੇਡਾਂ ਪਾਲਣ ਕਰਕੇ। ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ ਬਾਈ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ।
ਜੀ, ਵੈਸੇ ਤੁਹਾਡਾ ਕਾਫੀ ਨਾਮ ਆ ਜੀ ਬੱਕਰੀਆਂ ਪਾਲਣ ਦੇ ਵਿੱਚ, ਭੇਡਾਂ ਪਾਲਣ ਦੇ ਵਿੱਚ, ਹਨਾ? ਤਾਂ ਮੈਂ ਜਾਣਨਾ ਚਾਹੂੰਗਾ, ਤੁਸੀਂ ਇਹ ਸ਼ੁਰੂ ਕਿਵੇਂ ਕੀਤਾ ਕਿੱਤਾ?
ਇਹ ਸ਼ੁਰੂ ਜੀ ਪਹਿਲਾਂ ਅਸੀਂ ਮਤਲਬ ਬਜ਼ੁਰਗ ਕਰਦੇ ਸੀ। ਅੱਛਾ। ਉਸ ਤੋਂ ਬਾਅਦ ਫਿਰ ਸਾਡੇ ਚਾਚੇ ਤਾਏ ਵੀ ਕਰਦੇ, ਫਿਰ ਪਿਓ ਕਰਦਾ ਸੀ। ਉਸ ਤੋਂ ਬਾਅਦ ਅਸੀਂ ਮਤਲਬ ਪੜ੍ਹਨ ਵਾਲੇ ਪਾਸੇ ਨਹੀਂ ਹੋਏ, ਫਿਰ ਇਹਨਾਂ ਨਾਲ ਸ਼ੌਂਕ 'ਚ ਇਹਨਾਂ ਨਾਲ ਜੁੜੇ ਆ। ਤੇ ਇੱਧਰ ਹੀ ਇਹਨਾਂ ਦਾ ਨਾਲ ਹੀ ਪਿਆਰ ਨਾਲ ਫਿਰ ਅਸੀਂ ਤਾਂ ਮਤਲਬ ਇਸੀ ਕਿੱਤਾ ਕਰਿਆ। ਇਸੇ ਕਿੱਤੇ ਨੇ ਸਾਨੂੰ ਬਹੁਤ ਕੁਝ ਦਿੱਤਾ ਰੱਬ ਦੀ ਕਿਰਪਾ ਨਾਲ। ਬਹੁਤ ਚੰਗੇ ਜਾਨਵਰ, ਬਰੀਡ ਵੀ ਚੰਗੀ ਰੱਖੀ ਹੈ ਤੇ ਜਾਨਵਰ ਪਾਲੇ ਵੀ ਚੰਗੇ ਆ। ਆਪਾਂ ਕੁੱਲ ਬੰਦੇ ਨੂੰ ਕਹਿੰਦੇ ਆ ਵੀ ਕਿੱਤਾ ਇਹਦੇ ਨਾਲ ਦਾ ਕੋਈ ਹੈ ਨਹੀਂ। ਅੱਛਾ। ਭੁੱਖੇ ਤਿਹਾਏ ਮਰਨ ਦਾ ਫਾਇਦਾ ਕੋਈ ਨਹੀਂ। ਬਾਹਰ ਲੈ ਕੇ 40-40 ਲੱਖ ਲੋਕ ਲਾ ਕੇ ਤੁਰੇ ਫਿਰਦੇ ਆ। ਹਾਂ। ਜੇ 10-20 ਲੱਖ ਰੁਪਈਆ ਲਾ ਕੇ ਆਪਦਾ ਆਰਾਮ ਨਾਲ ਕਿੱਤਾ ਤੋਰਨ ਤੇ ਕੋਈ ਮਤਲਬ ਬਾਹਲਾ ਲੰਮਾ ਚੌੜਾ ਕੰਮ ਨਹੀਂ। ਅੱਛਾ। ਵਧੀਆ ਬਰੀਡ ਦਾ ਕੰਮ ਚੱਲੇ, ਵਧੀਆ ਕਮਾਈ ਆ, ਇਹਨਾਂ 'ਚ ਕੋਈ ਘਾਟੇ ਵਾਲੀ ਗੱਲ ਨਹੀਂ ਹੈਗੀ।
ਯਾਨੀ ਬਰੀਡ ਵਧੀਆ ਹੋਣੀ ਚਾਹੀਦੀ ਹੈ।
ਹਾਂ, ਬਰੀਡ ਦੇ ਨਾਲ, ਬਰੀਡ ਦਾ ਹੀ ਹੋਣਾ ਜੀ ਇਹ। ਤੇ ਜੇ ਬਰੀਡ ਦਾ ਮਤਲਬ ਭੁੱਖੇ ਤਿਹਾਏ ਪਸ਼ੂ ਵੀ ਮਾਰ ਲਏ ਆਪਾਂ, ਬੰਦੇ ਥੋੜ੍ਹੀ ਤੁਰੇ ਫਿਰੇ ਹੋਰ ਪਾਸੇ, ਫੇਰ ਨਹੀਂ ਇਹ ਗੱਲ। ਮਤਲਬ ਜੇ ਪਸ਼ੂ ਗੌਰ ਨਾਲ, ਜਿਵੇਂ ਆਪਾਂ ਕੋਈ ਵੀ ਲਾ ਲਓ ਕੰਮ ਖੇਤੀ ਦਾ ਜਾਂ ਕੋਈ ਆਪਦਾ ਪਸ਼ੂਆਂ ਦਾ, ਜੇ ਕਰਾਂਗੇ ਤਾਂ ਆਪਾਂ ਉਸ ਹਿਸਾਬ ਨਾਲ ਫਿਰ ਇਹ ਬਣਨਾ। ਤੇ ਆਪਦੇ ਟੌਰ ਨਾਲ ਪਸ਼ੂ ਚਾਰੋ, ਆਰਾਮ ਕਰੋ ਤੇ ਨਜ਼ਾਰੇ ਵੱਖਰੇ ਆ ਬਾਈ। ਤੇ ਅਸੀਂ ਤਾਂ ਇਹਨਾਂ ਨੇ ਰੱਬ ਨੇ ਬਹੁਤ ਕੁਝ ਦਿੱਤਾ, ਕਰਮ ਵਾਲੀਆਂ ਨੇ, ਪੁੱਤਰ ਜਾਤ ਆ। ਅੱਛਾ। ਹਾਂਜੀ, ਹਾਂਜੀ।
ਤੁਹਾਡੇ ਲਈ ਕਰਮ ਵਾਲੀਆਂ ਹੈ।
ਹਾਂ, ਕਰਮ ਵਾਲੀਆਂ ਜੀ। ਸਾਡੇ ਤਾਂ ਪੂਰਾ ਜਵਾਕ ਪੜ੍ਹਾ ਤੇ ਲਿਖਾ ਤੇ। ਹਾਂ। ਦੋ, ਇੱਕ ਗੁੱਡੀ ਆ, ਦੋ ਮੁੰਡੇ ਤਿੰਨੇ ਵਿਆਹੇ ਵੇ ਆਪਣੇ। ਅੱਛਾ। ਕੋਈ ਸਿਰਦਰਦੀ ਨਹੀਂ। ਆਪਣਾ ਪਰਿਵਾਰ ਸਾਰਾ ਨਾਲ ਸਾਥ ਦਿੰਦਾ। ਕੋਈ ਐਡੀ ਖਾਸ ਗੱਲ ਨਹੀਂ ਵੀ ਆਪਾਂ ਨੂੰ ਤੰਗ ਹੀ ਪਰੇਸ਼ਾਨ ਆ ਕੋਈ।
ਅੱਛਾ, ਤੀਜੀ ਪੀੜ੍ਹੀ ਹੋ ਗਈ ਫਿਰ?
ਹਾਂ ਜੀ, ਤੀਜੀ ਪੀੜ੍ਹੀ ਹੈ ਜੀ।
ਅੱਛਾ, ਪਹਿਲਾਂ ਤੁਹਾਨੂੰ ਇਹ ਨਹੀਂ ਸੀ ਲੱਗਿਆ ਜਦੋਂ ਕਈ ਵਾਰੀ ਛੋਟੇ ਮਾਂ ਪਿਓ ਆਪਣਾ ਕੰਮ ਕਰਦੇ, ਆਪਾਂ ਉਦੋਂ ਵੱਖਰਾ ਕੰਮ ਕਰਦੇ ਹੁੰਦੇ ਆ ਵੀ ਨਹੀਂ ਯਾਰ ਅਸੀਂ ਨਹੀਂ ਕਰਨਾ, ਤੁਹਾਨੂੰ ਐ ਨਹੀਂ ਲੱਗਿਆ ਵੀ ਨਹੀਂ ਮੈਂ ਨਹੀਂ ਕਰਨਾ?
ਨਹੀਂ ਜੀ, ਲੱਗਿਆ ਤਾਂ ਪਹਿਲਾਂ ਜ਼ਰੂਰ ਸੀਗਾ। ਹਾਂ। ਜਦੋਂ ਉਹ ਕਰਦੇ ਸੀ ਵੀ ਚੱਲ ਆਪਣੇ ਕੋਲੇ ਥੋੜ੍ਹਾ ਜਿਹਾ ਖੇਤੀਬਾੜੀ ਦਾ ਕੰਮ ਘੱਟ ਸੀ। ਅੱਛਾ। ਤੇ ਫਿਰ ਜਿਵੇਂ ਜਿਵੇਂ ਮਤਲਬ ਉਹਨਾਂ ਨੇ ਨਾਲ ਲਾ ਲਿਆ, ਨਾਲ ਲਾ ਕੇ ਫਿਰ ਸ਼ੌਂਕ ਪੈ ਗਿਆ। ਸ਼ੌਂਕ ਪੈ ਗਿਆ, ਫਿਰ ਉਹਨਾਂ ਨੂੰ ਅਸੀਂ ਥੋੜ੍ਹਾ ਜਿਹਾ ਪਿੱਛੇ ਕਹਿ ਤਾ ਵੀ ਚਲੋ ਹੁਣ ਤੁਸੀਂ ਛੱਡੋ ਖਹਿੜਾ। ਅੱਛਾ। ਫਿਰ ਅਸੀਂ ਆਪਦੀ ਬਰੀਡ ਬਣਾਉਣੀ ਸ਼ੁਰੂ ਕਰਤੀ। ਹਾਂ। ਫਿਰ ਅਸੀਂ ਬੱਕਰੀਆਂ ਵੀ ਰੱਖੀਆਂ ਚੰਗੀਆਂ ਚੰਗੀਆਂ। ਪਰ ਬੱਕਰੀਆਂ ਨੇ ਵੀ ਨਹੀਂ ਉਹ ਕੁਛ ਦਿੱਤਾ ਜਿੰਨਾ ਫਿਰ ਅਸੀਂ ਭੇਡਾਂ ਜਮਨਾਪਾਰੀ ਰੱਖੀਆਂ ਵਾ ਪਹਿਲਾਂ। ਅੱਛਾ। ਉਹ ਤੋਂ ਬਾਅਦ ਇਹਨਾਂ ਨੇ ਕਰਮ ਵਾਲੀਆਂ ਨੇ ਫਿਰ ਸਾਰੇ ਪਸ਼ੂ, ਸਾਰੇ ਕੰਮ ਨੂੰ ਪੂਰੇ ਤੁਰੀ ਗਈਆਂ। ਹਾਂ। ਕਿਸੇ ਪਾਸਿਓਂ ਘਾਟਾ ਨਹੀਂ ਪਿਆ, ਕਿਸੇ ਪਾਸੇ ਨੁਕਸਾਨ ਨਹੀਂ ਹੋਇਆ। ਚੱਲ ਊਂ ਤਾਂ ਖਰਬੂਜਿਆਂ ਦਾ ਮਾੜਾ ਮਾੜਾ ਮੋਟਾ ਤਾਂ ਹੋ ਹੀ ਜਾਂਦਾ, ਪਰ ਫਿਰ ਵੀ ਇਹ ਕਿਸੇ ਪਾਸਿਓਂ ਘਾਟੇ ਵਾਲਾ ਕੰਮ ਨਾ ਜੀ, ਨਾ, ਜਮੇ ਨਹੀਂ।
ਘਾਟੇ ਵਾਲਾ ਸੌਦਾ ਆਪਾਂ ਦੇਖਦੇ ਹਾਂ ਬਾਈ, ਕਈ ਵਾਰੀ ਹੁੰਦਾ ਵੀ ਪੁਰਾਣੇ ਬੰਦਿਆਂ ਨੂੰ ਦੇਖਦੇ ਆ ਜਿਹੜੇ ਭੇਡਾਂ ਬੱਕਰੀਆਂ ਚਾਰਦੇ ਆ, ਹਾਂਜੀ, ਹਾਂਜੀ। ਉਹ ਬਹੁਤਾ ਕੁਝ ਬਣਾ ਨਹੀਂ ਪਾਏ।
ਉਹ ਬਣਾ ਫਿਰ ਮਤਲਬ ਜਿਵੇਂ ਖਰਚਾ ਨਹੀਂ ਕਰਨਾ ਜਾਂ ਕਿਸੇ ਜਾਨਵਰ ਨੂੰ ਸਾਂਭਣਾ ਨਹੀਂ ਜਾਂ ਕਿਸੇ ਜਾਨਵਰ ਨੂੰ ਕਿਸੇ ਬਰੀਡ ਤੇ ਨਹੀਂ ਲਿਆਉਣਾ, ਉਹਨਾਂ ਨੂੰ ਮਤਲਬ ਬਸ ਹੁਣ ਚਾ 5-4 ਹਜ਼ਾਰ ਨੂੰ ਝੜਕਾਈ ਨੂੰ ਲੇਲਾ ਉਹਨਾਂ ਨੇ ਵੇਚਣਾ। ਹਾਂ, ਹਾਂ। ਜੇ ਹੁਣ ਮਤਲਬ ਕਿੱਥੇ ਆਪਾਂ ਬਰੀਡ ਦਾ ਕੰਮ ਕਰਾਂਗੇ, ਇਹੀ ਲੇਲਾ ਅਸੀਂ ਹੁਣ 18-20 ਹਜ਼ਾਰ ਤੋਂ ਉੱਪਰ ਉੱਪਰ ਵੇਚਦੇ ਆ।
ਤੇ ਕਿੱਥੇ 5-4 ਹਜ਼ਾਰ ਦਾ ਵਿਕਣਾ। ਫਰਕ ਤਾਂ ਇੱਕ ਭੇਡ ਨੇ ਹੁਣ ਸਾਨੂੰ 40-50 ਹਜ਼ਾਰ ਦੀ ਐਡਕਾ ਚੱਕ ਕੇ ਅਸੀਂ 45,000 ਰੁਪਈਆ ਮੰਨ ਕੇ ਚੱਲੋ, 5,000 ਆਪਾਂ ਜੇ ਭੇਡ ਦਾ ਖਰਚਾ ਵੀ ਕੱਢ ਦਈਏ ਤਾਂ ਵੀ 40,000 ਰੁਪਈਆ ਆਪਾਂ ਨੂੰ ਸਾਲ ਦਾ ਭੇਡ ਦਿੰਦੀ ਆ।
ਜਾਣੀ ਇੱਕ ਭੇਡ 40,000 ਛੱਡਦੀ ਆ।
ਆਹ ਛੱਡਦੀ ਆ, ਮੌਜ ਨਾਲ ਛੱਡਦੀ ਆ, ਕੋਈ ਏਡੀ ਖਾਸ ਗੱਲ ਨਹੀਂ ਹੈਗੀ ਵੀ ਨਾ ਛੱਡੇ।
ਕਿੰਨੀਆਂ ਰੱਖੀਆਂ ਹੋਈਆਂ ਆਪਣੇ ਫਿਰ?
ਹੁਣ ਮੈਂ 50, ਹੁਣ ਤਾਂ 70 80 ਵੀ ਰੱਖਦੇ ਰਹੇ ਆ।
ਹਾਂ।
ਜਾਣੀ 50 ਹੁਣ ਮੈਂ ਆਪਦੇ ਸਾਂਭਣ ਦੇ ਹਿਸਾਬ ਨਾਲ 50 ਪਸ਼ੂ ਟਿੱਪ ਰੱਖੀ ਦੇ ਆ ਵੱਡੇ, ਉਹ ਬੱਚੇ।
ਹਾਂ। ਵੀ ਉਨੀ ਕੁ ਜਗ੍ਹਾ 'ਚ ਸੈੱਟ ਰਹਿੰਦੇ ਆ।
ਹਾਂ, ਜਗ੍ਹਾ ਤਾਂ ਸੁੱਖ ਨਾਲ ਬਥੇਰੀ ਆ ਆਪਣੇ ਕੋਲੇ, ਬਾਕੀ ਬੱਚੇ ਤੇ ਸਾਂਭਾਈ ਦਾ ਫਰਕ ਹੋ ਜਾਂਦਾ।
ਹਾਂ। ਹਾਂ।
ਤੇ ਜਿੰਨਾ ਕੁ ਪਸ਼ੂ ਪਾ ਜਾਣਾ ਆਪਣੇ ਬੁੱਕਲ 'ਚ, ਉਹਨੇ ਸਾਹਮਣੇ ਸਿਖਾ ਲਏ ਆ।
ਹੂੰ।
ਤੇ ਭੇਡਾਂ ਹੁਣ ਦੋ ਦੋ ਤਿੰਨ ਤਿੰਨ ਸੌ ਕਰੀ ਫਾਇਦਾ ਤਾਂ ਕੋਈ ਹੈ ਨਹੀਂ, ਓਨਾ ਹੀ ਫਿਰ ਇਹ ਮਤਲਬ ਅੰਗਾਲ ਵਾਲਾ ਹੋ ਜਾਂਦਾ।
ਹੂੰ। ਹੂੰ। ਹਾਂ।
ਤੇ ਉਹਨੇ ਜਿੰਨਾ ਇਹਨਾਂ ਨੂੰ ਸਾਂਭਾਂਗੇ, ਥੋੜੇ ਪਸ਼ੂਆਂ ਨੂੰ ਰੱਖਾਂਗੇ, ਓਨੇ ਹੀ ਪੈਸੇ ਵੱਧ ਦੇਣਗੇ।
ਹੂੰ। ਹੂੰ। ਅੱਛਾ।
ਹਾਂਜੀ, ਉਨੀ ਸਮਾਈ, ਓਨਾ ਹੀ ਹੋ ਜਾਂਦਾ ਖਰਚਾ।
ਹਾਂ।
ਤੇ ਵੱਧ ਨੂੰ ਵੱਧ ਖਰਚਾ ਲਾ ਲਾ, ਘੱਟ ਨੂੰ ਘੱਟ ਲਾ ਲਾ, ਮਤਲਬ ਕੋਈ ਚੱਕਰ ਨਹੀਂ ਇਹਨਾਂ ਨੂੰ।
ਹਾਂ। ਬਿਲਕੁਲ। ਹੂੰ।
ਬਸ ਜਿਹਨੇ ਸ਼ੁਰੂ ਕਰਨਾ ਕੰਮ, 10-20 ਪਸ਼ੂਆਂ ਤੋਂ ਕਰੋ, ਕੋਈ ਵੱਡਾ ਲੰਮਾ ਚੌੜਾ ਕੰਮ ਨਹੀਂ, 2-3 ਸਾਲ ਦੇ ਵਿੱਚ ਪਸ਼ੂ ਬਣ ਜਾਂਦੇ ਆ।
ਹਾਂ। ਹਾਂ। ਜਾਣੀ ਜੇ ਸ਼ੁਰੂ ਕਰਨਾ ਤਾਂ 10-20 ਰੱਖ ਲਵੇ।
ਆ 15 ਪਸ਼ੂਆਂ ਤੋਂ ਕਰ ਲਓ, 2 ਸਾਲ ਦੇ ਵਿੱਚ ਵਿੱਚ 35-40 ਪਸ਼ੂ ਬਣ ਜਾਂਦੇ ਆ।
ਹੂੰ।
ਤੇ ਮਹਾਰਾਜ ਨੂੰ ਖੜੀਆਂ ਰੱਖੇ, ਫਿਰ ਤਾਂ ਵੇਚਣ ਵਾਲੇ ਪਾਸੇ ਹੋ ਜਾ।
ਅੱਛਾ।
ਫਿਰ ਹੁਣ ਸਾਡੇ ਕੋਲੋਂ ਆਉਂਦੇ ਵੀ ਆ, ਲੈ ਜਾਂਦੇ ਵੀ ਆ, ਲੇਲੀਆਂ ਵੀ ਲੈ ਲੈਂਦੇ ਆ, ਲੇਲੇ ਵੀ ਲੈ ਲੈਂਦੇ ਆ।
ਹਾਂ। ਹੂੰ।
ਕੋਈ ਖਾਸ ਗੱਲ ਨਹੀਂ, ਜੇ 5-10 ਦੇ ਤੇ 5-10 ਹੋ ਜੇ ਘਰੋਂ ਰੱਖ ਲਈਦੇ।
ਅੱਛਾ।
ਹਾਂ, ਬਾਕੀ ਆਪਦੀ ਬਰੀਡ ਦਾ ਪਸ਼ੂ ਰੱਖਣਾ, ਅਸੀਂ ਐਂ ਨਹੀਂ ਵੀ ਉਹ ਲਿਆ ਕੇ ਮੁੱਲ ਵਾੜਤਾ ਜਾਂ ਉਹ ਲਿਆਂਦਾ, ਆਪਦੀ ਬਰੀਡ ਆਪਦੇ ਧਿਆਨ ਨਾ ਜੀ ਨਾ।
ਹੂੰ। ਜਾਣੀ ਹੋਰ ਨਹੀਂ ਕੋਈ ਐਂਟਰ ਕਰਨ, ਜਿਹੜਾ ਤੁਹਾਡੇ ਕੋਲੇ ਬਰੀਡ ਹੈਗੀ ਉਹੀ।
ਹਾਂ ਜੀ, ਅਸੀਂ ਤਾਂ ਆਪਦੇ ਬਰੀਡ ਦਾ ਆਪਦਾ ਹੀ ਜਾਨਵਰ ਰੱਖਣਾ, ਆਪਦੀ ਬਰੀਡ ਦਾ ਹੀ ਪਸ਼ੂ ਤਿਆਰ ਕਰਨੇ।
ਹੂੰ। ਹੂੰ। ਅੱਛਾ।
ਹਾਂ ਜੀ, ਮਤਲਬ ਆਪਾਂ ਹੋਰ ਨਹੀਂ ਵੀ ਜਾਂ ਹੋਰ ਲਿਆ ਕੇ ਛੱਡ ਲਿਆ। ਜੇ ਕੋਈ ਮੂਲੋਂ ਆਪਣੀ ਬਰੀਡ ਦਾ ਬੱਚਾ ਗਿਆ ਕਿਤੇ ਜਾਂ ਕੋਈ ਬੰਦਾ ਪਸ਼ੂ ਲੈ ਗਿਆ, ਜੇ ਉਹ ਪਕਾਊ ਆ ਤਾਂ ਉਹ ਤੋਂ ਆਪਾਂ ਬਰੀਡ ਆਪਦੇ ਬੱਚੋਂ ਲੈ ਲਈਦੇ ਆ।
ਹਾਂ। ਹੂੰ। ਆਪਦੀ ਬਰੀਡ ਖਰੀਦ ਵੀ ਲੈਂਦੇ ਹੋ।
ਹਾਂ, ਖਰੀਦ ਲਈਦੀ ਆ, ਹੋਰ ਮਤਲਬ ਨਹੀਂ ਬਾਹਰੋਂ ਆਪਾਂ ਪਸ਼ੂ ਲਿਆ ਕੋਈ ਜਮਾਂ ਹੀ ਵਾਧੂ।
ਹੂੰ। ਠੀਕ ਹੈ।
ਹੂੰ।
ਅੱਛਾ, ਫਿਰ ਇਹਨਾਂ ਦੀ ਗੌਰ ਕਿੰਨੀ ਕੁ ਕਰਨੀ ਪੈਂਦੀ ਹੈ ਜੀ ਇਹਨਾਂ ਦੀ?
ਗੌਰ ਤਾਂ ਜੀ ਦੇਖੋ ਬਾਹਲੀ ਐਡੀ ਲੰਮੀ ਚੌੜੀ ਵੀ ਹੈ ਨਹੀਂ, ਤੇ ਬਾਕੀ ਗੌਰ ਹੈ ਵੀ ਹੈਗੀ ਆ ਪੱਠੇ ਦੱਥਿਆਂ ਨੂੰ, ਪਸ਼ੂਆਂ ਨੂੰ ਭੁੱਖੇ ਧਿਆਏ ਪਾਣੀ ਧਾਣੀ, ਉਹਦਾ ਆਪਾਂ ਨੂੰ ਆਪ ਹੀ ਪਤਾ ਵੀ ਸਾਰਾ ਕੁਝ ਦੇਖਣਾ ਪੈਂਦਾ।
ਹਾਂ। ਹੂੰ। ਹੂੰ।
ਤੇ ਬਸ ਇਹਨਾਂ ਦੀ ਜਿੰਨੀ ਗੌਰ ਰੱਖਾਂਗੇ ਉਨੇ ਹੀ ਆਪਾਂ ਨੂੰ ਫਾਇਦਾ ਰਹਿਣਗੀਆਂ।
ਕੀ ਕੀ ਫਿਰ ਇਹਨਾਂ ਨੂੰ ਪਾਉਂਦੇ ਹੋ ਖੁਰਾਕ ਦੇ ਵਿੱਚ?
ਅਸੀਂ ਗੁਆਰੀ ਦਾ ਨੀਰਾ, ਮੂੰਗੀ ਦਾ ਨੀਰਾ, ਬਾਕੀ ਦਾਣੇ ਮੈਂ ਮਤਲਬ ਸੋਆਬੀਨ ਹੋਈ, ਛੋਲਿਆਂ ਦਾ ਛਿਲਕਾ, ਮੱਕੀ ਤੇ ਕਣਕ ਪਾ ਕੇ, ਚੋਕਰ ਚੁੱਕਰ ਪਾ ਕੇ, ਜਿਹੜੇ ਜਿੰਨੇ ਸੂਏ ਸਾਏ ਪਸ਼ੂ ਆ ਬੱਚਿਆਂ ਵਾਲੇ ਆ, ਕਿਲੋ ਕਿਲੋ ਮੇਰਾ ਏੜ ਗਏ ਆ ਵੀ ਪਾਉਣੇ ਹੀ ਪਾਉਣੇ ਆ ਜਾਨਵਰ ਨੂੰ।
ਹੂੰ। ਹਾਂ। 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 ਹੂੰ। ਹੂੰ। ਅੱਛਾ।
ਹਾਂ,
ਹੁਣ ਜਿਵੇਂ ਆਹ ਇੱਥੇ ਖੜਾ ਆਹ ਭੇਡ, ਇਹ ਕਿੰਨੇ ਕ ਟਾਈਮ ਦੀ ਹੋਊਗੀ ਇਹ?
ਇਹ ਮਤਲਬ ਆਹ ਤਾਂ ਹੈਗਾ 1.5 ਕੁ ਮਹੀਨੇ ਦਾ ਬੱਚਾ।
ਅੱਛਾ, ਇਹ 1.5 ਮਹੀਨੇ ਦਾ।
ਹਾਂ, ਆਹ 3-4 4.5 ਮਹੀਨਿਆਂ ਦੀ ਆ। ਆਹ ਦੇਖ, ਆਹ ਡੇਢ ਡੇਢ ਮਹੀਨੇ ਦੇ ਆਪਣੇ ਬਰੀਡ ਦੇ ਬੱਚੇ ਆ।
ਅੱਛਾ। ਅੱਛਾ, ਇਹ ਜਿਵੇਂ ਛੋਟੇ ਛੋਟੇ ਆ, ਮਹੀਨੇ 1.5 ਮਹੀਨੇ ਦਾ ਜਿਹੜਾ ਹੈਗਾ ਹਨਾ, ਉਹ ਫਿਰ ਇਹ ਤਾਂ ਐਂ ਲੱਗਦਾ ਜਿਵੇਂ ਕੋਈ ਹੋਰ ਖੁਰਾਕ ਚਾਰੀ ਹੁੰਦੀ ਇਹਨਾਂ ਨੂੰ ਵੀ।
ਹਾਂਜੀ ਹਾਂਜੀ। ਨਹੀਂ, ਇਹ ਦਾਣੇ ਦੱਪਿਆ ਨਾ, ਬਾਕੀ ਦੁੱਧ ਦੇ ਨਸਲ ਆ। ਆਹ ਦੇਖੋ, ਇਹ ਨਾ ਹਜੇ ਨਿਆਣਾ ਬੱਚਾ, ਇਹਦੀ ਬਰੀਡ ਦੇ ਹਿਸਾਬ ਨਾਲ ਮਤਲਬ ਹਜੇ ਦੁੱਧ ਲੂਈ ਆ ਇਹ।
ਹੂੰ। ਅੱਛਾ। ਹੂੰ। ਅੱਛਾ, ਹਲੇ ਦੁੱਧ ਚੁੰਗਦਾ?
ਹਾਂ, ਦੁੱਧ ਚੁੰਗਦਾ। ਇਹ ਤਾਂ ਬੱਚੇ ਡੇਢ ਤੋਂ ਬਸ 1.5 ਮਹੀਨੇ ਤੋਂ 5-4 ਦਿਨ ਉਧਰ ਜਾਂ ਉਧਰ।
ਅੱਛਾ।
ਹਾਂ, ਤੇ ਹੁਣ ਇਹਦਾ ਪਿਓ ਦੇਖੋ ਕਿੱਡਾ ਕੱਦ ਕਾਠ ਆ। ਤੇ ਜੇ ਹੁਣ
ਇਹ ਜਾਣੀ ਵਧੀਆ ਬਰੀਡ ਦਾ ਜਿਹੜਾ ਫਿਰ ਉਹੋ ਜਿਹਾ ਹੀ ਇਹਦਾ ਵੀ
ਪੂਰੀ ਬਰੀਡ ਦੇ ਨਾਲ ਹੀ ਹੁਣ ਇਹਨਾਂ ਦੇ ਕੱਦ ਕਾਠ, ਮੂੰਹ ਸਿਰ ਪੂਰਾ ਚੋਟੀ ਦੇ ਆ ਇਹ।
ਅੱਛਾ।
ਹਾਂ, ਇਹ ਬੱਚਿਆਂ ਨੇ ਮਤਲਬ ਜੇ ਆਪਾਂ ਇਹ ਬੱਚੇ ਪਾਗੇ, ਇਹਨਾਂ ਬੱਚਿਆਂ ਨੇ ਆਪਾਂ ਨੂੰ ਫਾਇਦਾ ਦੇਣਾ।
ਅੱਜ ਕੱਲ੍ਹ ਜਿਵੇਂ ਇਹ ਹੈ ਨਾ ਵੀ ਜਿਹੜਾ ਆਪਾਂ ਦੇਖਦੇ ਨਾ ਬੰਦਿਆਂ ਦੇ ਵਿੱਚ ਵੀ ਜਿੰਮ ਲਾਉਂਦੇ ਆ, ਖੁਰਾਕ ਖਾਂਦੇ ਆ, ਕੋਈ ਨਾਲ ਨਾਲ ਟੀਕੇ ਵੀ ਲਾਉਂਦੇ ਆ, ਪਾਊਡਰ ਵੀ ਖਾਂਦੇ ਆ ਕੋਈ, ਮੈਂ ਕਿਹਾ ਕਿਤੇ ਕੋਈ ਵੱਖਰੀ ਖੁਰਾਕ
ਨਹੀਂ, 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 ਟੀਕੇ ਉਹ ਪਾਊਡਰ ਟੀਕਿਆਂ ਵਾਲੀ ਕੋਈ ਹੋਰ ਚੱਕਰ ਆ। ਇਹਨਾਂ ਨੇ ਖੁਰਾਕ ਦੇ ਨਾਲ ਇਹਨਾਂ ਨੇ ਖਾਣਾ ਪੀਣਾ, ਇਹਨਾਂ ਦਾ ਕੋਈ ਖਾਸ ਵੱਡੀ ਗੱਲ ਨਹੀਂ।
ਜਾਣੀ ਜਿਹੜਾ ਇਹਦੇ ਮਾਂ ਪਿਓ ਆ, ਉਹ ਵੀ ਕੱਦ ਕਾਠ ਵਾਲੇ ਆ ਤੇ ਇਹ ਵੀ
ਕੱਦ ਕਾਠ ਉਹਨਾਂ ਦੇ ਸਿਰ ਤੇ ਹੀ ਬਣਨਾ।
ਹਾਂ।
ਜਿਵੇਂ ਆਪਦਾ ਪਾਪਾ ਦੇ ਲਾ ਲਾ, ਮਾਂ ਪਿਓ ਦਾ ਸਭ ਕੱਦ ਕਾਠ ਲੈਣ ਦਾਣ, ਉਹੀ ਜਿਹੇ ਜੇ ਹੁਣ ਟੀਕੇ ਲਾ ਕੇ ਉਹੋ ਜਿਹੇ ਬੱਚੇ ਹੋਣੇ।
ਹਾਂ।
ਫਿਰ ਉਹੋ ਜਿਹਾ ਹੀ ਇਹਨਾਂ ਦਾ ਫਰਕ ਆ, ਆਹ ਚੱਕਰ ਆ।
ਜੀ। ਇਹਨਾਂ ਫਿਰ ਭੇਡਾਂ ਰੱਖ ਕੇ ਤੁਸੀਂ ਬਣਾਇਆ ਕੀ ਕੀ ਆ, ਜੇ ਆਪਾਂ ਗਿਣਨਾ ਹੋਵੇ ਵੀ ਕਿੱਥੇ ਕੁ, ਹਨਾ, ਤੁਸੀਂ ਪਹੁੰਚੇ ਹੋ ਇਹਨਾਂ ਜ਼ਰੀਏ?
ਅਸੀਂ ਦੇਖੋ ਜੀ, ਪਹਿਲਾਂ ਤਾਂ ਆਪਦਾ ਮਤਲਬ ਗਰੀਬੀ ਦਾ ਵਾ ਸੀਗਾ ਪੂਰਾ, ਬੁੱਢੇ ਦਾ ਤੁਹਾਨੂੰ ਪਤਾ ਹੀ ਹੈ ਕੰਮ।
ਹਾਂ।
ਉਸ ਤੋਂ ਬਾਅਦ ਅਸੀਂ ਮਹਾਰਾਜ ਦੀ ਕਿਰਪਾ ਨਾਲ ਆਪਦਾ ਸਾਰਾ ਕੁਝ ਜਵਾਕਾਂ ਦਾ ਕਰਿਆ। ਜਗ੍ਹਾ ਵੀ ਲਈ ਆ, ਜਗ੍ਹਾ ਪਾਈ ਵੀ ਆ। ਤੇ ਬਾਕੀ ਆਪਦਾ ਪੂਰਾ ਸੌਖਾ, ਕਿਸੇ ਤੋਂ ਆਪਾਂ 2 ਰੁਪਈਏ ਲੈਣੇ ਆ, ਕਿਸੇ ਤੋਂ ਦੇਣੇ ਨਹੀਂ। ਤੇ ਮੌਜ ਕਰੀਦੀ ਆ। ਤੇ ਕਿਸੇ ਦਾ ਕੋਈ ਆਪਾਂ ਐ ਨਹੀਂ, ਕੋਈ ਚੱਕਰ ਨਹੀਂ, ਕੋਈ ਪਿੰਡ ਦੇ ਵਿੱਚ ਸੁੱਖ ਨਾਲ ਸਾਰਿਆਂ ਨਾਲ ਬਣੀ ਆ। ਕੋਈ ਐ ਕਿਸੇ ਗੱਲੋਂ ਘਾਟਾ ਨਹੀਂ। ਮਹਾਰਾਜ ਦੀ ਕਿਰਪਾ ਭਲਾ ਅੱਜ ਜਿੰਨੀ ਲੋੜ ਆ, ਅੱਜ ਮੰਗ ਲਾ, ਓਨੇ ਮਿਲ ਜਾਣਗੇ ਆਪਾਂ ਨੂੰ।
ਅੱਛਾ।
ਹਾਂਜੀ।
ਕਦੇ ਐ ਨਹੀਂ ਲੱਗਿਆ ਵੀ ਜਿਵੇਂ ਹੁਣ ਜਿਨ੍ਹਾਂ ਦੇ ਭੇਡਾਂ ਰੱਖੀਆਂ ਹੋਣ, ਉਹਨਾਂ ਨੂੰ ਕਹਿ ਦਿੰਦੇ ਭੇਡਾਂ ਵਾਲੇ ਵੱਜਦੇ ਆ, ਹਨਾ?
ਨਹੀਂ ਜੀ, ਹੁਣ ਤਾਂ ਭੇਡਾਂ ਭੂਡਾਂ ਵਾਲੇ ਦਾ ਹੁਣ ਤਾਂ ਗੱਪ ਭੁੱਲ ਹੀ ਜਾਓ, ਹੁਣ ਤਾਂ ਭੇਡਾਂ ਵਾਲਿਆਂ ਨੂੰ ਤਾਂ ਅਗਲੇ ਭਾਲਦੇ ਆ।
ਅੱਛਾ।
ਹਾਂਜੀ, ਅੱਗੇ ਕਹਿੰਦੇ ਸੀ ਭੇਡਾਂ ਵਾਲੇ ਨੂੰ ਸਾਕ ਨਹੀਂ ਹੁੰਦਾ।
ਹਾਂ।
ਹੁਣ ਤਾਂ ਸਾਡੇ, ਹੁਣ ਤੈਨੂੰ ਦੱਸਦਾ ਵੀ ਦੋ ਵਾਰੀ ਮੁੰਡੇ ਭੈਣ ਹੁਣ ਦੁਬਾਰੇ ਫੇਰ ਕਹਿੰਦੇ ਭਲਾ ਵਿਆਹ ਕਰਾ ਲਓ। ਗੱਲ ਤਾਂ ਐਂ ਆ, ਪਹਿਲਾਂ ਕਹਿੰਦੇ ਸੀ ਵੀ ਭੇਡਾਂ ਵਾਲਿਆਂ ਨੂੰ ਸਾਕ ਨਹੀਂ ਹੁੰਦਾ।
ਹਾਂ।
ਤੇ ਹੁਣ ਤਾਂ ਕੋਈ ਟੈਨਸ਼ਨ ਹੀ ਨਹੀਂ।
ਅੱਛਾ।
ਹਾਂ, ਬਾਕੀ ਇਹ ਕਿੱਤਾ, ਇਹ ਕਿੱਤੇ ਨੂੰ ਵਧਾ ਲਓ, ਇਹਨਾਂ ਦੀ ਕਮਾਈ ਹੈ, ਕਮਾਈ ਨਹੀਂ ਹੋਣਾ।
ਹਾਂ।
ਜੇ ਹੁਣ ਖੇਤੀ ਕਰਾਂਗੇ, ਠੇਕੇ ਤੇ ਲੈ ਕੇ ਕਰਾਂਗੇ।
ਹਾਂ।
ਜੇ ਨਾ ਘਰ ਦੇ 2 ਕਿੱਲੇ ਆ ਤਾਂ 10 ਕਿੱਲੇ ਖੇਤੀ ਕਰੋ, ਮਿਹਨਤ ਨਹੀਂ ਹੋਣਾ ਤਾਂ। ਉਹੀ ਕੰਮ ਆ, ਮਿਹਨਤ ਕਰੀ ਜਾਓ, ਜਿੱਧਰ ਮਰਜ਼ੀ ਕਰ ਲਓ। ਹੁਣ ਆਪਾਂ 40 ਲੱਖ ਲਾ ਕੇ ਬਾਹਰ ਭੱਜਦੇ ਆ, ਤੇ ਜੇ 40 ਲੱਖ ਲਾ ਕੇ ਇੱਥੇ ਦੋ ਬੰਦੇ ਰੱਖ ਕੇ ਕੰਮ ਕਰੀਏ, ਨਾ ਆਪਦੀ ਮਰਜ਼ੀ ਨਾਲ ਬਹਿ ਕੇ ਕੰਮ ਕਰਾਵਾਂਗੇ।
ਹਾਂ। ਹਾਂ।
ਤੇ ਕਿੱਥੇ ਉੱਥੇ ਨਾਲੀਆਂ ਹੋਣਗੀਆਂ ਆਪਾਂ ਜਾ ਕੇ।
ਬਿਲਕੁਲ।
ਉਹ ਅਗਲਾ ਕਹਿ ਹੀ ਦਿੰਦਾ, ਸਾਡਾ ਮੁੰਡਾ ਕੈਨੇਡਾ ਗਿਆ।
ਹਾਂ।
ਕੈਨੇਡਾ ਦਾ ਤਾਂ ਪਤਾ ਹੀ ਲੱਗਦਾ ਉਦੋਂ ਵੀ ਕੀ ਕਰਦੇ ਆ ਉੱਥੇ।
ਬਿਲਕੁਲ। ਇਹ ਫਿਰ ਦੂਜਾ ਪੈਲੀ ਖੇਤੀ ਵੀ ਕਰਦੇ ਹੋ ਤੁਸੀਂ?
ਹਾਂ, ਖੇਤੀ ਕਰਦੇ ਆ।
ਕਿੰਨੇ ਕਿੱਲਿਆਂ ਦੀ ਫਿਰ ਕਰਦੇ ਹੋ?
ਖੇਤੀ 5-7 ਕਿੱਲੇ ਆਪਣੇ ਜਵਾਕਾਂ ਕੋਲੇ ਆਪਦੇ ਆ, 15-20 ਕਿੱਲੇ ਮਾਮਲੇ ਤੇ ਲਈਦੇ ਆ।
ਅੱਛਾ।
ਤੇ ਹਾਂ, ਜਿਹੜੇ ਹੈਗੇ 20-25 ਕਿੱਲਿਆਂ ਦੀ ਖੇਤੀ ਕਰੀ ਦੀ ਆ।
ਠੀਕ ਆ।
ਹਾਂ, ਦੋਨੇ ਮੁੰਡੇ ਗੱਡੀ ਆ ਕੋਲੇ, ਖੇਤੀ ਕਰਦੇ ਆ।
ਅੱਛਾ।
ਬਾਕੀ ਮੈਂ ਆਪਦਾ ਆਪਣੇ ਨਾਲ ਬੁੜੀਆਂ, ਸਾਰਾ ਪਰਿਵਾਰ ਲਾ ਕੇ ਅਸੀਂ ਆਪਦਾ ਇੱਧਰ ਪਸ਼ੂ।
ਸਾਰਾ ਪਰਿਵਾਰ ਖੁਸ਼ ਆ?
ਹਾਂ, ਪੂਰਾ ਨਾਲ ਲੱਗਦੇ ਆ ਜੀ, ਕਦੇ ਕੰਮ ਧੰਦਾ ਪੈ ਗਿਆ, ਬੁੜੀਆਂ ਨੇ ਵੀ ਹੱਕ ਲਈਆਂ, ਪੱਠੇ ਪਾਉਣੇ ਆ ਤਾਂ ਵੀ ਕੋਈ ਬੁੜੀਆਂ ਨੂੰ ਦਿੱਕਤ ਨਹੀਂ ਵੀ ਅਸੀਂ ਨਹੀਂ ਪਾਉਣੇ ਜੀ, ਉਹ ਭੇਡਾਂ ਖੜੀਆਂ। ਨਾ, ਕੋਈ ਚੱਕਰ ਨਹੀਂ ਗਾ, ਅਸੀਂ ਬਾਹਰ ਅੰਦਰ ਗਏ ਵੇ ਆ।
ਉਹਨਾਂ ਨੇ ਆਪ ਸਾਂਭਣਾ ਵਿਚਾਰਿਆਂ ਨੇ।
ਹੁਣ ਤਾਂ ਤੁਹਾਨੂੰ ਮਾਣ ਮਹਿਸੂਸ ਹੁੰਦਾ ਫਿਰ ਐਂ ਵੀ ਅਸੀਂ ਵੀ ਭੇਡਾਂ ਰੱਖੀਆਂ ਹੋਈਆਂ, ਚੰਗਾ ਲੱਗਦਾ?
ਹਾਂ ਜੀ ਹਾਂ, ਪੂਰਾ। ਮੈਂ ਕਹਿੰਦਾ, ਮੈਂ ਤੈਨੂੰ ਦੱਸਦਾ ਵੀ ਬਾਹਰ ਅੰਦਰ ਉੱਠ ਜੀਏ, ਰੋਟੀ ਅਸੀਂ ਬਾਹਰ ਖਾਣੀ ਆ, ਪਹਿਲਾਂ ਇਹਨਾਂ 'ਚ ਗੇੜਾ ਦੇਣਾ।
ਅੱਛਾ।
ਹਾਂ, ਇਹ ਨਹੀਂ ਕੋਈ ਮਤਲਬ ਪਹਿਲਾਂ ਆ ਕੇ ਜੇ ਪੈ ਗਏ ਜੀ, ਉਹ ਹੋ ਗਿਆ। ਤੇ ਫਿਰ ਮੈਂ ਤਾਂ ਦੋ ਦੋ ਚਾਰ ਚਾਰ ਵਾਰੀ ਰਾਤ ਨੂੰ ਵੀ ਤੁਰਿਆ ਫਿਰਦਾ। ਇਹਨਾਂ ਨੂੰ ਪੱਠੇ ਦੱਥੇ ਪਾ ਕੇ, ਫਿਰ ਰੋਟੀ ਰਾਟੀ ਖਾ ਕੇ, ਫਿਰ ਤੜਕੇ ਫਿਰ ਤੈਨੂੰ ਪਤਾ ਹੀ ਆ 5-6 ਵਜੇ ਉੱਠੀਦਾ।
ਜਾਣੀ ਇਹਨਾਂ ਦਾ ਮੂੰਹ ਦੇਖੇ ਬਿਨਾਂ ਤੁਹਾਨੂੰ ਦਿਨ ਨਹੀਂ ਚੰਗਾ ਲੱਗਦਾ?
ਨਾ ਨਹੀਂ ਚੜਦਾ ਜੀ, ਹਾਂ, ਐਵੇਂ ਆਪਾਂ ਕੋਈ ਚੱਕਰ ਨਹੀਂ।
ਅੱਛਾ। ਹਾਂ।
ਬਾਕੀ ਪਤਾ ਹੀ ਆ ਸਭ, ਐਂ ਗੱਲ ਨਹੀਂ, ਇਹਨਾਂ ਦਾ ਕਰਮ ਵਾਲਿਆਂ ਨੇ ਤਾਂ ਆਪਾਂ ਨੂੰ ਤਾਰਤਾ ਪੂਰਾ।
ਹੁਣ ਜਿਵੇਂ ਇੱਕ ਬੰਦਾ ਉਹਨੇ ਇਹ ਜ਼ੀਰੋ ਤੋਂ ਕੰਮ ਸ਼ੁਰੂ ਕਰਨਾ ਹੋਵੇ ਹਨਾ, ਤਾਂ ਕਿੱਦਾਂ ਕਰ ਸਕਦਾ, ਕਿਵੇਂ ਕਰ ਸਕਦਾ?
ਹਾਂਜੀ ਹਾਂਜੀ। ਉਹ ਜ਼ੀਰੋ ਤੋਂ ਮਤਲਬ ਇਹ ਆ, ਬੰਦਾ ਪਸ਼ੂ ਜਾਨਵਰ ਚੰਗੇ ਲਵੇ, ਰਾਏ ਸਲਾਹ ਲੈਣੀ ਹੋ ਚਾਹੀਦੀ ਆ।
ਹੂੰ। ਹੂੰ।
ਰਾਏ ਸਲਾਹ ਦੇ ਨਾਲ ਆਪਾਂ ਨੂੰ ਬੱਚਿਆਂ ਦੇ ਨਾਲ ਬੱਚੇ ਪਾਲ ਲਏ, ਦੋ ਚਾਰ ਪਸ਼ੂ ਪਾ ਕੇ, ਤੇ ਉਹੋ ਜਿਹਾ ਆਪਦਾ ਸਾਧਨ ਜਿਹੋ ਜਿਹਾ ਜੇ ਘਰ ਦਾ ਥੋੜਾ ਥਾਂ ਤਾਂ ਉਹੋ ਜਿਹਾ ਕਰ ਲਵੇ, ਜਾਂ ਪੂਰਾ ਵਾਧਾ ਤਾਂ ਵਾਧਾ, ਜਿਹੜੇ 15 ਪਸ਼ੂਆਂ ਦੇ ਵਿੱਚੋਂ 20 ਦੇ 15 ਦੇ ਵਿੱਚ ਵਿੱਚ ਸਟਾਰਟਿੰਗ ਕਰੇ ਤੇ ਇੱਕ ਸਾਲ ਦੇ ਵਿੱਚ ਬੰਦੇ ਨੂੰ ਪਤਾ ਲੱਗ ਜੂ ਵੀ ਕੀ ਚੀਜ਼ ਆ ਮੈਂ ਤੇ ਕਿੰਨੇ ਪੈਸੇ ਬਣਦੇ ਆ।
ਹੂੰ। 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 ਘੱਟ ਤੋਂ ਨਾ ਕਰੇ ਇਦੋਂ ਹੈ।
ਹਾਂ, ਵੱਧ ਵੱਧ ਤੋਂ ਵੱਧ ਜੇ ਮਤਲਬ ਉਹੀ ਬੰਦੇ ਦੀ ਪ੍ਰਾਪਰਟੀ ਘੱਟ ਆ, 10 ਕੁ ਪਸ਼ੂਆਂ ਤੋਂ ਤਾਂ ਜ਼ਰੂਰੀ ਆ।
10 ਤੋਂ ਜ਼ਰੂਰੀ ਆ।
ਹਾਂ, 10 ਤੋਂ ਤਾਂ ਜ਼ਰੂਰੀ ਆ ਵੀ 10 ਕੁ ਕਰ ਲਓ।
ਹੂੰ। ਹੂੰ।
10 ਤੋਂ ਪੰਜ ਚਾਰ ਬੱਚੇ ਵੀ ਆ ਜਾਂਦੇ ਆ ਮਗਰ, ਚਾਰ ਪੰਜ ਲੈ ਲਏ ਨਾਲ ਰਲ ਕੇ, 10 15 ਹੋ ਗਏ, ਦੂਏ ਸਾਲ ਮਹਾਰਾਜ ਸੁੱਖ ਰੱਖੇ 30 35 ਪਸ਼ੂ ਹੋ ਜਾਂਦੇ ਆ।
ਹੂੰ। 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 ਘਾਟੇ ਦੀ ਸੰਭਾਵਨਾ ਕਿੰਨੀ ਕੁ ਫਿਰ?
ਘਾਟੇ 'ਚ ਇਹਨਾਂ 'ਚ ਕੋਈ ਨਹੀਂ, ਕੁਦਰਤੀ ਕੀ ਕਹਿਣਾ, ਮਾਂ ਪਾਲੀ ਮਾੜਾ ਮੋਟਾ ਚਲੋ ਹੋ ਜਾਏ ਦਿੱਕਤ ਫੜਕ, ਬਿਮਾਰੀ ਇਹਨਾਂ ਨੂੰ ਐਡੀ ਕੋਈ ਖਾਸ ਵੱਡੀ ਨਹੀਂ ਲੱਗਦੀ।
ਹੂੰ। ਹੂੰ। ਅੱਛਾ।
ਹਾਂ, ਦਵਾਈ ਦੱਪਾ ਦੇਈ ਜਾਵੇ ਬੰਦੇ ਨੂੰ, ਗੌਰ ਲੱਗ ਜੇ।
ਹੂੰ।
ਬਾਕੀ ਹੁਣ ਅਸੀਂ ਤਾਂ ਆਪ ਹੀ ਡਾਕਟਰ ਨੂੰ ਵੀ ਵੱਧ ਆ, ਅਸੀਂ ਤਾਂ ਆਪ ਜਾਣਕਾਰ ਹਾਂ, ਸਾਰਾ ਕੁਝ ਦੇ ਲਈਦਾ।
ਹਾਂ, ਆਪ ਹੀ ਕਰ ਲੈਂਦੇ।
ਹਾਂ ਜੀ, ਕਿਸੇ ਤੋਂ ਪੁੱਛ ਦੱਸ ਕਰੀਦੀ ਤੇ ਆਪ ਹੀ ਦੇਖ ਭਾਲ ਕਰ ਲਈਦੀ ਆ।
ਠੀਕ ਹੈ। ਹੂੰ। ਕਿੱਥੋਂ ਕਿੱਥੋਂ ਫਿਰ ਆਉਂਦੇ ਨੇ ਤੁਹਾਡੇ ਕੋਲੇ ਜੀ ਇਹਦੇ ਬਰੀਡ ਲੈਣ ਤੁਹਾਡੀ?
ਬਰੀਡ ਮੇਰੇ ਕੋਲੇ ਬੱਚੇ ਕੋਈ ਜੰਮੂ ਤੋਂ, ਕਸ਼ਮੀਰ ਤੋਂ, ਮਲੇਰਕੋਟਲਾ ਤੇ ਆਏ ਆਸੇ ਪਾਸੇ ਤੋਂ ਬਹੁਤ, ਇਧਰ ਸੋਨੀਪਤ ਤੇ ਪਾਣੀਪਤ ਦੇ ਬੰਦੇ ਆਏ।
ਹੂੰ। ਹੂੰ।
ਆਏ ਜਿੱਥੇ ਜਿੱਥੇ ਬੰਦੇ ਬਹੁਤ ਦੂਰ ਦੂਰ ਦੇ ਆਉਂਦੇ ਆਪਣੇ ਕੋਲੇ।
ਅੱਛਾ। ਹੂੰ।
ਤੇ ਆ ਪਿੱਛੇ 10 ਭੇਡਾਂ ਗਈਆਂ ਆਪਣੀਆਂ, ਖਿੱਪਾਂ ਵਾਲੀ ਵੱਜਦਾ ਹੋਰ ਕੋਲੇ, ਹਾਂ ਉੱਥੇ ਗਈਆਂ।
ਹੂੰ। ਹੈਗਾ ਜੀ, ਹਾਂ। ਹਾਂ।
ਤੇ ਫਿਰ 10 ਬੱਚੇ ਵੀ ਲੈ ਕੇ ਗਏ ਆ।
ਹੂੰ।
ਤੇ ਟੌਪ ਦੀ ਬਰੀਡ ਦੇ ਦੀ ਆਪਾਂ ਨੂੰ, ਐ ਕੋਈ ਖਾਸ ਗੱਲ ਨਹੀਂ।
ਹੂੰ।
ਅਗਲੇ ਨੂੰ ਦੱਸ ਕੇ ਦੇਣਾ ਵੀ ਆਹ ਬੱਚਾ, ਆਹ ਭੇਡ ਆ, ਆਪਦੇ ਮਾਲ ਦੀ ਦੇ ਦੀ, ਦੂਜਾ ਕੋਈ ਮਤਲਬ ਨਹੀਂਗਾ ਵੀ ਆਪਾਂ ਜਾਂ ਉਹ ਹੇਰਾ ਫੇਰ ਨਹੀਂ ਕਰਨੀ।
ਹੂੰ। ਹਾਂ।
ਜੇ ਅਗਲੇ ਨੂੰ ਦਿਖਾਉਣਾ ਪਹਿਲਾਂ ਪੈਸੇ ਵੀ ਦੱਸਣੇ ਆ ਵੀ ਇੰਨੇ ਲੱਗਣਗੇ, ਚਿੱਤ ਮੰਨਦਾ ਲਓ, ਨਹੀਂ ਲੱਗਣਾ ਤੁਹਾਡੀ ਮਰਜ਼ੀ ਆ।
ਹੂੰ।
ਅਗਲਾ ਬਾਕੀ ਬਰੀਡ ਦੇਖ ਕੇ ਆਪੇ ਹੀ ਲੈਂਦਾ।
ਹਾਂ।
ਕਈ ਬੰਦੇ ਤਾਂ ਹੁਣ ਸਾਨੂੰ ਪੈਸੇ ਪੁੱਛਦੇ ਨਹੀਂ, ਪਸ਼ੂ ਦੇਖਦੇ ਆ, ਦੇਖ ਕੇ ਅਕਾਊਂਟ 'ਚ ਪੈਸੇ, ਚੱਲ ਪਸ਼ੂ ਬਾਹਰ।
ਅੱਛਾ। ਅੱਛਾ ਜੀ।
ਹਾਂ, ਚੱਕਰ ਆ।
ਤਾਂ ਆਪਾਂ ਦੋਸਤੋ ਗੱਲਬਾਤ ਕੀਤੀ ਹੈ ਬਾਈ ਹੁਣਾਂ ਨਾਲ ਕਿ ਇੱਥੇ ਰਹਿ ਕੇ ਵਧੀਆ ਰੁਜ਼ਗਾਰ ਭੇਡਾਂ ਪਾਲ ਕੇ ਕਿਵੇਂ ਕੀਤਾ ਜਾ ਸਕਦਾ। ਤਾਂ ਤੁਸੀਂ ਦੇਖ ਸਕਦੇ ਹੋ, ਜਿਵੇਂ ਬਾਈ ਦਰਸ਼ੀ ਹੁਣਾਂ ਨੇ ਦੱਸਿਆ ਕਿ ਅਸੀਂ ਤੀਜੀ ਪੀੜ੍ਹੀ ਇਹ ਕੰਮ ਕਰ ਰਹੀ ਹੈ ਤੇ ਚੌਥੀ ਪੀੜ੍ਹੀ ਵੀ ਤਿਆਰ ਹੈ ਇਹਨਾਂ ਦੀ ਇਸ ਕੰਮ ਦੇ ਵਿੱਚ ਹੀ ਕਿ ਅੱਗੇ ਇਸ ਨੂੰ ਹੋਰ ਡਿਵੈਲਪ ਕਰੀਏ। ਤਾਂ ਮੈਨੂੰ ਲੱਗਦਾ ਕਿ ਜਿਹੜੇ ਜਾਨਵਰ ਪੰਛੀ ਆ ਉਹ ਸਾਡਾ ਬਹੁਤ ਵਧੀਆ ਸਹਾਰਾ ਬਣ ਸਕਦੇ ਆ, ਸਾਡਾ ਰੁਜ਼ਗਾਰ ਬਣ ਸਕਦੇ ਆ, ਪਰ ਗੱਲ ਇਹ ਹੈ ਵੀ ਤਰੀਕਾ ਹੋਵੇ, ਤਕਨੀਕ ਹੋਵੇ। ਤਾਂ ਤੁਸੀਂ ਕਾਫੀ ਗੱਲਾਂ ਬਾਈ ਹੁਣਾਂ ਤੋਂ ਸਿੱਖੀਆਂ, ਹੋਰ ਵੀ ਸਿੱਖ ਲਿਓ। ਨੰਬਰ ਇਹਨਾਂ ਦਾ ਦਿੱਤਾ ਹੋਇਆ ਤੇ ਤੁਸੀਂ ਉਹਨਾਂ ਨਾਲ ਸੰਪਰਕ ਜ਼ਰੂਰ ਕਰਿਓ। ਜੁੜੇ ਰਹੋ ਦੁਨੀਆ ਦੇ ਨਾਲ।